ਚੱਲੇ ਆਪਾਂ ਹਰਾ ਵੱਢਣ ਤੇ ਇੱਧਰ ਬਾਰੀਆਂ ਵਾਲਾ ਅਫਸਰ ਆਇਆ ਹੋਇਆ ਹੈ ਤੇ ਬਾਰੀਆਂ ਉਹ ਵੰਡੀਆਂ ਜਾ ਰਹੀਆਂ ਨੇ। ਟਾਈਮ ਦੁਬਾਰੇ। ਓਹੋ। ਆਪਾਂ ਖੇਤ ਆ, ਇੱਧਰ ਸਾਡਾ ਚਾਚਾ ਸਪਰੇਅ ਕਰੀ ਜਾਂਦਾ ਹੈ, ਸਪਰੇਅ ਦੀਆਂ ਤਿਆਰੀਆਂ ਨੇ।
ਹੋਰ ਠੀਕ ਹੋ ਚਾਚਾ ਜੀ? ਚਾਚੇ ਨੇ ਸ਼ਰਤ ਲਾਈ ਆ, 70 ਮਣ ਕਣਕ ਕੱਢੂ ਇਹ। ਕੰਮ ਮਿਹਨਤ ਤੇ ਚੱਲ ਰਿਹਾ।
ਕੱਢਣੀ ਆ ਜੀ, ਕੱਢਣੀ ਆ 70 ਮਣ ਪੱਕੀ ਹੈ, ਬੱਟ ਤੇ ਆ ਜਾਵਾਂ 70।
ਉਹ ਮੁੰਡੇ ਨਾਲ ਸ਼ਰਤ ਲਾਈ ਹੋਈ ਆ। ਕੰਮ ਪੂਰੇ ਜ਼ੋਰ ਤੇ ਚੱਲ ਰਿਹਾ, ਦਿਨ ਰਾਤ ਖੇਤ ਰਹਿੰਦਾ ਇਹ। ਕੱਢਣੀ ਆ ਚਾਚਾ ਕਣਕ?
70 ਮਣ ਤੋਂ 72 ਮਣ ਹੋ ਸਕਦੀ ਹੈ, ਘਟਦੀ ਨਹੀਂ ਹੈਗੀ ਕਿੱਲੇ ਦੀ।
ਅੱਛਾ, ਇਹ ਸ਼ਰਤ ਲੱਗ ਰਹੀ ਹੈ ਤੁਹਾਡੀ?
ਸ਼ਰਤ ਲੱਗ ਰਹੀ ਹੈ, 50-50 ਹਜ਼ਾਰ ਦੀ ਸ਼ਰਤ ਲੱਗੀ ਹੋਈ ਹੈ।
ਅੱਛਾ, ਉਹ ਮੁੰਡੇ ਨਾਲ ਜਿਹੜਾ ਉਹ ਹਰਾ ਵੱਢੀ ਜਾਂਦਾ?
ਉਹ ਮੁੰਡੇ ਨਾਲ ਲੱਗੀ ਹੋਈ ਹੈ।
ਆਖੀ ਆ ਮੁੰਡਿਆਂ ਨਾਲ ਲੱਗ ਰਹੀ ਆ। ਦੇਖੋ, ਤੁਸੀਂ ਦੱਸੋ ਕਣਕ ਦਾ ਫਰਕ ਇਹਨਾਂ ਦੀ ਆਹ।
ਕਣਕ ਦਾ ਦੇ ਲੋ ਜੀ, ਉਹਨਾਂ ਨਾਲੋਂ 10 ਦਿਨ ਮਗਰੋਂ ਬੀਜੀ ਹੋਈ ਕਣਕ ਇਹ।
ਇਹਨਾਂ ਦੀ ਆਹ ਕਣਕ, ਇੱਕ ਆਹ।
ਇਹਨਾਂ ਦੀ ਹਰੀ ਹੋਰੀ ਦੀ ਆਪਣੀ 10 ਦਿਨ ਬਾਅਦ ਚ ਬੀਜੀ ਹੈ ਇਹਨਾਂ ਨਾਲੋਂ।
ਅੱਛਾ,
ਫਰਕ ਤੁਸੀਂ ਆਪ ਦੇਖ ਸਕਦੇ ਹੋ, ਖੁਦ ਦਿਖਾਓ।
ਚਲੋ ਕਮੈਂਟ ਕਰਕੇ ਦੱਸੋ ਕਿਹੜੀ ਕਣਕ ਵਧੀਆ ਜੇ।
ਘਾਟਾਂ ਵਾਲੀਆਂ ਸਪਰੇਹਾਂ ਜੀ ਪਹਿਲਾਂ ਕਰਤੀ ਆ, ਦੂਜੀ ਸਪਰੇਅ ਚੱਲ ਰਹੀ ਹੈ ਘਾਟਾਂ ਵਾਲੀ।
ਅੱਛਾ, ਹੁਣ ਤੁਹਾਡਾ ਮਨ ਕਹਿੰਦਾ ਤੁਸੀਂ ਇਹਨਾਂ ਨਾਲੋਂ 70 ਮਣ ਟਪਾ ਦੋਗੇ?
70 ਮਣ ਤੋਂ ਪੱਟ ਤੇ ਜੀ।
ਆ ਆ ਗਿਆ ਮੁੰਡਾ।
ਗਰਦ ਕੱਢ ਦਾਂਗੇ ਹਰੇ ਦੀ ਗਰਦ 15 ਮਿੰਟਾਂ 'ਚ ਹਰਾ ਪਾਰ।
ਤੁਸੀਂ ਬਣਾਈ ਵੀਡੀਓ ਮੇਰੇ ਵਾਲੇ? ਨਾ ਤੁਹਾਡੇ ਵਾਲੀ ਜਮੀ ਨੂੰ ਕੀ ਹੋ ਗਿਆ?
15 ਮਿੰਟਾਂ ਚ ਹਰਾ ਵੱਢਣ ਦਾ ਮੁਕਾਬਲਾ ਲੱਗ ਗਿਆ।
ਟਾਈਮ ਲੈਪਸ ਬਣਾ ਦੇ। ਊਂ ਬਣਾਈਆਂ, ਊਂ ਬਣਾ। ਪਹਿਲਾਂ ਮੇਰੀ ਬਣਾ ਦੇ।
ਕਰ ਵੜਦੇ ਆ, ਹੱਥੀ ਪਾ ਲਾਂਗੇ।
ਜੱਸੀ ਨੂੰ ਫੋਨ ਆ ਗਿਆ।
ਦੋਨੋਂ ਚ ਰੇਸ ਚੱਲ ਰਹੀ ਹੈ ਹਰੇ ਵੱਢਣ ਦੀ।
ਵੱਡੀਆਂ ਮਜਾਜਣੇ, ਤੂੰ ਜੱਸੀ ਨੂੰ ਨਹੀਂ ਜਾਣਦੀ। ਕਹਿੰਦੇ ਜੱਸੀ ਕਿਵੇਂ ਐ?
ਠੀਕ ਹੈ।
ਵਿਆਹਾਂ ਦਾ ਜ਼ੋਰ ਹੈ ਜੀ, ਉਧਰੋਂ ਸਮਾਨ ਵਧੀਆ ਹੁੰਦਾ ਬੋਨਲੈਸ ਮੀਟ ਵਾਂਗੂ, ਫਿਰ ਤੈਨੂੰ ਪਤਾ ਹੀ ਬਿਨਾਂ ਉਹ ਤੋਂ ਚੱਲਦਾ ਹੈ। ਆ ਹੁਣ ਹਰਾ ਵੱਢਣਾ ਔਖਾ ਹੋ ਰਿਹਾ, ਢਿੱਡ ਵਧ ਗਿਆ। ਐਸੇ ਐਸੇ ਮਹੀਨੇ 'ਚ ਘੱਟੋ ਘੱਟ 30 ਦਿਨਾਂ ਦੇ ਵਿੱਚ ਵਿੱਚ ਅਸੀਂ 25 ਤੋਂ 28 ਵਿਆਹ ਦੇਖ ਲਏ। ਆ ਹੁਣ ਹਰਾ ਵੱਢਣਾ ਹੈ ਜੀ ਅੱਜ, ਢਿੱਡ ਫਸੀ ਜਾਂਦਾ ਜੀ ਗੋਡਿਆਂ 'ਚ।
ਔਖਾ ਹੋ ਰਿਹਾ ਹਰਾ ਵੱਢਣਾ।
ਹਰਾ ਨਹੀਂ ਵੱਢਿਆ ਜਾਂਦਾ,
ਹੋਰ ਜੀ
ਗੋਡੇ ਲਾ ਲਾ ਵੜਦਾ।
ਦੋ ਪੰਡਾਂ ਕਰਤੀਆਂ, ਇੱਕ ਪੰਡ ਰਹਿ ਗਈ।
ਨੂੰ ਭਾਵੇਂ ਛੇ ਸੱਤ ਧਰ ਲਾ।
ਥੱਲੇ ਜਾ ਕੇ ਧਰ ਲੈਣਾ ਰੇ।
ਵੱਢ ਲਿਆ ਹਰਾ? ਕਿੰਨੇ ਪੰਡਾਂ ਰਹਿ ਗਈਆਂ?
ਬਸ ਆਹ ਅੱਧੀ ਕੁ ਰਹਿ ਗਈ।
ਕਿੰਨੇ ਟਾਈਮ ਵੱਢਿਆ ਚਾਚਾ ਹਰਾ?
ਦੱਸਤਾ ਜੀ, 15 ਮਿੰਟ ਲੱਗੇ।
ਤੁਸੀਂ ਐਨੇ ਚ ਕੰਮ ਹੈ ਸਿੱਟਣ।
ਇਹ ਗੋਡੇ 'ਚ ਫਸਦੇ ਨੇ ਹਜੇ ਵੀ ਹਨਾ।
ਉਹ ਪਲਮੇ ਨਾਲ ਕਿੰਨੇ ਟਾਈਮ ਦਾ ਪਹਿਲਾਂ ਲੱਗਿਆ ਸੀ ਇਹਨੂੰ, ਪਹਿਲਾਂ ਵੱਧ ਵੱਢਤਾ ਮੈਂ ਹਰਾ।
ਹਾਂ ਬਈ, ਤੈਂ ਵੱਢੇ ਵੱਢ।
ਮੁੰਡਾ ਜਾ ਰਿਹਾ ਭਰੀ ਧਰਨ। ਦੇਖੋ ਜਾ ਰਿਹਾ ਮੁੰਡਾ ਭਰੀ ਧਰਨ। ਦੋ ਰਹਿ ਗਈਆਂ, ਇੱਧਰ ਆ ਮੁੰਡਾ ਵੱਢ ਰਿਹਾ। ਖਿੱਚਦੇ ਕੰਮ ਛੇਤੀ ਛੇਤੀ।
ਦਾ ਕੰਮ ਤਾਂ।
ਮੀਟ ਖਾਣਾ ਵੇਲੇ ਨਾ ਪਲੇਟ ਮਿੰਟਾਂ ਚ ਮੁਕਾ ਦੇਣਾ।
ਹਰਾ ਵੀ ਦੇਖ ਲੈ ਫਿਰ ਕਿਹੜੇ ਹਿਸਾਬ ਨਾਲ ਜਾਂਦਾ, ਉਹਦੇ ਨਾਲ ਦੋ ਮੈਨੂੰ ਕਾਹ ਮਿੰਟ ਪਹਿਲਾਂ ਲੱਗਿਆ ਸੀ, 5 ਮਿੰਟ ਪਹਿਲਾਂ ਲੱਗਿਆ ਜੀ ਉਹ।
ਉਹ ਖਾਂਦਾ ਵੀ ਤੇਰੇ ਨਾਲੋਂ ਘੱਟ ਆ। ਹੁਣ ਬੋਲ।
5 ਮਿੰਟ ਪਹਿਲਾਂ ਲੱਗਿਆ ਸੀ, ਜਿਹੋ ਜਿਹਾ ਮੈਂ ਵੱਧ ਖਾਂਦਾ, ਉਹੋ ਜਿਹਾ ਹਰਾ ਵੀ ਵੱਧ ਵੱਢੇ।
ਚੱਕ ਲੇਗਾ ਗੱਲਾ?
ਹਾਂ।
ਲੈ ਚੱਕ।
ਵਾਹਿਗੁਰੂ ਸੱਚੇ ਪਾਤਸ਼ਾਹ। ਮੇਰੇ ਮਾਲਕਾ। ਹਾਂ, ਮੰਨਦਾ।
ਖਿੱਚਦਾ ਕੰਮ। ਚੱਲ, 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 ਛੇਤੀ ਚੱਲ, ਰਾਹ ਡਿੱਗਣੀ ਨਹੀਂ ਚਾਹੀਦੀ। ਪਿੰਡ ਤੱਕ।
ਰੇਹੜੀ ਤੇ ਨਹੀਂ ਧਰਦਾ ਹੈਗਾ।
ਚਾਚਾ ਕਹਿੰਦਾ ਰੇਹੜੀ 'ਚ ਪੰਡ ਨਹੀਂ ਧਰਦਾ, ਕਹਿੰਦਾ ਤੁਰ ਕੇ ਲਿਆਉਂਗਾ ਧੁਰ। ਉਹ ਖੜਾ ਇਹਦਾ ਮੋਟਰਸਾਈਕਲ ਉੱਥੇ। ਕਹਿੰਦਾ ਤੁਰ ਕੇ ਲਿਆਉਂਗਾ ਧੁਰ ਪੰਡ। ਕਹਿੰਦਾ ਮੋਟਰਸਾਈਕਲ ਤੇ ਨਹੀਂ ਧਰਦਾ ਹੈਗਾ। ਤੁਸੀਂ ਦਾਤੀ ਧਰ ਆਪਣੀ ਇਹ 'ਚ ਛੇਤੀ, ਫਿਰ ਮੋਟਰਸਾਈਕਲ ਲੈ ਕੇ ਚੱਲਦੇ ਆਪਾਂ ਉਹਦੇ ਤੇ।
ਆ ਪਈਆਂ ਨੂੰ ਵਿਚਾਲੇ ਧਰਦਾ।
ਨਾ, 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 ਉੱਥੇ ਟੂਲ 'ਚ ਧਰ।
ਚੱਕ ਟੂਲ। ਆ ਪਿੰਡ ਤੱਕ ਚੱਕ ਕੇ ਲਿਜਾਊਗਾ, ਅਸੀਂ ਮੋਟਰਸਾਈਕਲ ਤੇ ਜਾਵਾਂਗੇ, ਇਹ ਚੱਕ ਕੇ ਲਿਜਾਊ। ਚਲਾ ਛੇਤੀ।
ਆ ਜਾਂਦਾ ਤੁਰਿਆ, ਦੇਖੂਗਾ। ਲੈ ਜਾਏਗਾ?
ਉਹ ਪਿੰਡ ਤੱਕ ਲੈ ਕੇ ਚੱਕ ਕੇ, ਪਿੰਡ ਤੱਕ।
ਮਿਹਨਤ ਕਰਿਆ ਕਰੋ, ਮਿਹਨਤ। ਐਂ ਰੇਹੜੀਆਂ ਪਾ ਕੇ ਟਾਈਮ ਪਾਸ ਨਹੀਂ ਹੁੰਦਾ। ਆਪ ਵੀ ਰੇਹੜੀ 'ਚ
ਆ ਰੇਹੜੀ ਖੜੀ ਜੀ, ਸਿੱਟੂਗਾ ਆਪ।